ਦੁਨੀਆ ਦਾ ਕੋਈ ਵੀ ਬੰਦਾ ਚੀਜ਼ਾਂ ਦਾ ਨੁਕਸਾਨ ਜਰ ਸਕਦਾ ਹੈਗਾ, ਦੁਨੀਆ ਦਾ ਕੋਈ ਵੀ ਬੰਦਾ ਪੈਸਿਆਂ ਦਾ ਨੁਕਸਾਨ ਜਰ ਸਕਦਾ ਹੈਗਾ, ਪਰ ਦੁਨੀਆ ਦਾ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਉਸ ਦੀ ਇੱਜ਼ਤ ਦਾ ਨੁਕਸਾਨ ਹੋਵੇ, ਉਸ ਦੀ ਇੱਜ਼ਤ ਤੇ ਕੋਈ ਦਾਗ ਲੱਗੇ। ਪਰ ਕਈ ਵਾਰ ਇਨਸਾਨ ਦੀਆਂ ਸੋ ਹਾਂਜੀ, ਕੀ ਹਾਲ ਆ? ਠੀਕ ਠਾਕ ਸਾਰੇ? ਤੇ ਉਮੀਦ ਕਰਦਾ ਠੀਕ ਹੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਇਸ ਦੇ ਨਾਲ ਹੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਇਨਸਾਨ ਦੇ ਕਿਰਦਾਰਾਂ ਬਾਰੇ ਕਿ ਕੁਝ ਕਿਰਦਾਰ ਇਨਸਾਨ ਦੇ ਇਸ ਤਰ੍ਹਾਂ ਦੇ ਹੁੰਦੇ ਆ ਜੋ ਕਿ ਇਨਸਾਨ ਆਪ ਨਹੀਂ ਬਣਾਉਂਦਾ, ਉਹ ਕਿ ਆਪਣੇ ਆਪ ਬਣ ਜਾਂਦੇ ਆ, ਕਈ ਵਾਰ ਹਾਲਾਤਾਂ ਦੇ ਕਾਰਨ, ਕਈ ਵਾਰ ਮਾੜੀ ਸੰਗਤ ਦੇ ਕਾਰਨ, ਕਈ ਵਾਰ ਮਾੜੀਆਂ ਆਦਤਾਂ ਦੇ ਕਾਰਨ। ਸੋ ਬਿਨਾਂ ਸਮਾਂ ਵੇਸਟ ਕੀਤੇ ਆਪਾਂ ਸ਼ੁਰੂ ਕਰਦੇ ਹਾਂ। ਨੰਬਰ ਇੱਕ, ਗਰੀਬ। ਦੁਨੀਆ ਦਾ ਕੋਈ ਵੀ ਬੰਦਾ ਗਰੀਬ ਨਹੀਂ ਬਣਨਾ ਚਾਹੁੰਦਾ। ਨਾ ਹੀ ਉਹ ਇਹ ਚਾਹੁੰਦਾ ਕਿ ਉਸ ਕੋਲ ਪੈਸਾ ਨਾ ਹੋਵੇ, ਨਾ ਹੀ ਉਹ ਇਹ ਚਾਹੁੰਦਾ ਕਿ ਉਹ ਆਪਣੇ ਸ਼ੌਂਕ ਪੂਰੇ ਨਾ ਕਰੇ। ਪਰ ਕਈ ਵਾਰ ਇਨਸਾਨ ਦੇ ਹਾਲਾਤ, ਕਈ ਵਾਰ ਇਨਸਾਨ ਦੀ ਮਾੜੀ ਸੰਗਤ ਤੇ ਕਈ ਵਾਰ ਇਨਸਾਨ ਦੀਆਂ ਮਾੜੀਆਂ ਆਦਤਾਂ ਕਦੋਂ ਇੱਕ ਚੰਗੇ ਭਲੇ ਬੰਦੇ ਨੂੰ ਸੜਕ ਤੇ ਲੈ ਆਉਂਦੀਆਂ, ਉਹ ਇਨਸਾਨ ਨੂੰ ਖੁਦ ਨਹੀਂ ਪਤਾ ਲੱਗਦਾ। ਨੰਬਰ ਦੋ, ਰੋਗੀ। ਦੁਨੀਆ ਦਾ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਕਿ ਉਸਦੇ ਸਰੀਰ ਨੂੰ ਕੋਈ ਰੋਗ ਲੱਗੇ, ਉਸਦਾ ਸਰੀਰ ਬਿਮਾਰ ਹੋਵੇ। ਪਰ ਕਈ ਵਾਰ ਇਨਸਾਨ ਦੀਆਂ ਗਲਤ ਆਦਤਾਂ ਹੋ ਜਾਂਦੀਆਂ ਤੇ ਗਲਤ ਆਦਤਾਂ ਦੇ ਕਾਰਨ ਉਸਦਾ ਖਾਣ ਪੀਣ ਗਲਤ ਹੋ ਜਾਂਦਾ ਤੇ ਜਦੋਂ ਖਾਣ ਪੀਣ ਗਲਤ ਹੋ ਜਾਂਦਾ, ਕਦੋਂ ਇੱਕ ਚੰਗੇ ਭਲੇ ਸਰੀਰ ਨੂੰ ਰੋਗ ਲੱਗ ਜਾਂਦੇ ਆ, ਇਨਸਾਨ ਨੂੰ ਖੁਦ ਨਹੀਂ ਪਤਾ ਲੱਗਦਾ। ਨੰਬਰ ਤਿੰਨ, ਕ੍ਰਿਮੀਨਲ। ਦੁਨੀਆ ਦਾ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਕਿ ਉਸ ਤੇ ਕੋਈ ਦੋਸ਼ ਲੱਗੇ, ਉਸ ਤੇ ਕੋਈ ਧਾਰਾ ਲੱਗੇ। ਪਰ ਕਈ ਵਾਰ ਇਨਸਾਨ ਦੇ ਹਾਲਾਤ, ਕਈ ਵਾਰ ਇਨਸਾਨ ਦੀ ਮਾੜੀ ਸੰਗਤ ਤੇ ਕਈ ਵਾਰ ਇਨਸਾਨ ਦੀਆਂ ਮਾੜੀਆਂ ਆਦਤਾਂ ਕਦੋਂ ਇੱਕ ਸਿੰਪਲ ਜਿਹੇ ਬੰਦੇ ਨੂੰ ਇੱਕ ਬਹੁਤ ਵੱਡਾ ਚੋਰ ਬਣਾ ਦਿੰਦੀਆਂ, ਇੱਕ ਬਹੁਤ ਵੱਡਾ ਲੁਟੇਰਾ ਬਣਾ ਦਿੰਦੀਆਂ, ਇਨਸਾਨ ਨੂੰ ਖੁਦ ਨਹੀਂ ਪਤਾ ਲੱਗਦਾ, ਜਿਸ ਕਰਕੇ ਉਹ ਕ੍ਰਾਈਮ ਕਰਨ ਤੇ ਮਜਬੂਰ ਹੋ ਜਾਂਦਾ। ਚਾਰ ਨੰਬਰ ਚਾਰ, ਕਰੈਕਟਰਲੈਸ। ਦੁਨੀਆ ਦਾ ਕੋਈ ਵੀ ਬੰਦਾ ਚੀਜ਼ਾਂ ਦਾ ਨੁਕਸਾਨ ਜਰ ਸਕਦਾ ਹੈਗਾ, ਦੁਨੀਆ ਦਾ ਕੋਈ ਵੀ ਬੰਦਾ ਪੈਸਿਆਂ ਦਾ ਨੁਕਸਾਨ ਜਰ ਸਕਦਾ ਹੈਗਾ, ਪਰ ਦੁਨੀਆ ਦਾ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਉਸ ਦੀ ਇੱਜ਼ਤ ਦਾ ਨੁਕਸਾਨ ਹੋਵੇ, ਉਸ ਦੀ ਇੱਜ਼ਤ ਤੇ ਕੋਈ ਦਾਗ ਲੱਗੇ। ਪਰ ਕਈ ਵਾਰ ਇਨਸਾਨ ਦੀਆਂ ਮਾੜੀਆਂ ਆਦਤਾਂ ਦੇ ਕਾਰਨ ਇਨਸਾਨ ਦੀਆਂ ਨਜ਼ਰਾਂ ਹੀ ਗਲਤ ਹੋ ਜਾਂਦੀਆਂ, ਇਨਸਾਨ ਦਾ ਮਾਈਂਡਸੈਟ ਹੀ ਗਲਤ ਹੋ ਜਾਂਦਾ ਗਾ। ਮਾਈਂਡ ਮਾਈਂਡਸੈਟ ਗਲਤ ਹੋਣ ਦੇ ਕਾਰਨ ਉਹ ਕੁਝ ਇਦਾਂ ਦਾ ਕਰ ਦਿੰਦਾ ਗਾ, ਕੋਈ ਇਦਾਂ ਦਾ ਕੰਮ ਕਰ ਦਿੰਦਾ ਗਾ ਕਿ ਉਸ ਦੀ ਇੱਜ਼ਤ ਤੇ ਦਾਗ ਲੱਗ ਜਾਂਦਾ ਤੇ ਕਦੋਂ ਇੱਕ ਇੱਜ਼ਤਦਾਰ ਬੰਦਾ ਇੱਕ ਕਰੈਕਟਰਲੈਸ ਬਣ ਜਾਂਦਾ ਗਾ, ਉਸ ਨੂੰ ਖੁਦ ਵੀ ਨਹੀਂ ਪਤਾ ਲੱਗਦਾ ਗਾ। ਇਹ ਸੀ ਜੀ ਅੱਜ ਦੀ ਵੀਡੀਓ। ਜੇਕਰ ਵਧੀਆ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।